ਹੁਸ਼ਿਆਰਪੁਰ ਦੇ ਭਗਤ ਨਗਰ ਵਿੱਚ ਪੁਲਿਸ ਅਤੇ ਐਕਸਾਈਜ਼ ਡਿਪਾਰਟਮੈਂਟ ਨੂੰ ਛਾਪਾ ਮਾਰਨਾ ਉਸ ਵੇਲੇ ਮਹਿੰਗਾ ਪੈ ਗਿਆ ਜਦੋਂ ਇਹਨਾਂ ਤੇ ਲਗਭਗ 25 ਵਿਅਕਤੀਆਂ ਵੱਲੋਂ ਹਮਲਾ ਕਰ ਦਿੱਤਾ ਗਿਆ। ਦਰਅਸਲ ਮਾਮਲਾ ਇਵੇਂ ਹੋਇਆ ਕਿ ਠੇਕੇਦਾਰ ਦੇ ਕਰਿੰਦਿਆਂ ਨੇ ਪੁਲਿਸ ਅਤੇ ਐਕਸਾਈਜ਼ ਡਿਪਾਰਟਮੈਂਟ ਨੂੰ ਸ਼ਿਕਾਇਤ ਕੀਤੀ ਕਿ ਪਾਲੋ ਪ੍ਰਧਾਨ ਨਾਮ ਦਾ ਵਿਅਕਤੀ ਘਰ ਵਿੱਚ ਨਜਾਇਜ਼ ਸ਼ਰਾਬ ਬਣਾਉਂਦਾ ਹੈ ਅਤੇ ਵੇਚਦਾ ਹੈ। ਇਸ ਮਾਮਲੇ ਉੱਤੇ ਕਾਰਵਾਈ ਕਰਦੇ ਹੋਏ ਜਦੋਂ ਪੁਲਿਸ ਅਤੇ ਐਕਸਾਈਜ਼ ਡਿਪਾਰਟਮੈਂਟ ਦੇ ਅਧਿਕਾਰੀਆਂ ਨੇ ਇਹਨਾਂ ਵਿਅਕਤੀਆਂ ਸਮੇਤ ਘਰ ਵਿੱਚ ਛਾਪਾ ਮਾਰਿਆ ਤਾਂ ਘਰ ਵਿੱਚ ਮੌਜੂਦ 25 ਤੋਂ ਵੱਧ ਵਿਅਕਤੀਆਂ ਨੇ ਇਹਨਾਂ ਉੱਤੇ ਹਮਲਾ ਕਰ ਦਿੱਤਾ। ਹਮਲੇ ਦੌਰਾਨ ਠੇਕੇਦਾਰ ਦੇ ਕਰਿੰਦਿਆਂ ਅਤੇ ਹੋਰ ਵਿਅਕਤੀਆਂ ਦੇ ਸੱਟਾਂ ਲੱਗੀਆਂ। ਹਮਲੇ ਵਿੱਚ ਇਹਨਾਂ ਵਿਅਕਤੀਆਂ ਵੱਲੋਂ ਇੱਟਾਂ, ਰੋੜੇ ਅਤੇ ਹਥਿਆਰ ਵੀ ਵਰਤੇ ਗਏ।
ਇਹ ਬੰਦਾ ਸ਼ਰਾਬ ਵੇਚਦਾ ਜੀ ਇੱਥੇ ਭਗਤ ਨਗਰ ਪਾਲੋ ਪ੍ਰਧਾਨ। ਸਾਡੇ ਬੰਦੇ ਨੇ ਇਹਦੇ ਘਰੋਂ ਸੇਲ ਕਰਾਈ, 200 ਰੁਪਏ ਦੀ ਇਹਨੇ ਬੋਤਲ ਦਿੱਤੀ। ਅਸੀਂ ਉਸ ਤੋਂ ਬਾਅਦ ਦੋ ਮੁਲਾਜ਼ਮ ਲਏ ਐਕਸਾਈਜ਼ ਦੇ, ਚਾਰ ਮੁਲਾਜ਼ਮ ਸੀਏ ਸਟਾਫ ਦੇ, ਇੱਕ ਲੇਡੀ ਸੀਏ ਦੀ। ਉਸ ਤੋਂ ਬਾਅਦ ਇਹਦੇ ਘਰ ਪਹੁੰਚੇ ਆ ਜੀ, ਮੁਲਾਜ਼ਮ ਅੰਦਰ ਤਲਾਸ਼ੀ ਲੈ ਰਹੇ ਤੇ ਸਾਨੂੰ ਬਾਹਰ ਬੰਦੇ 15 ਪੈ ਗਏ। 15 ਬੰਦਿਆਂ ਨੇ ਮੈਨੂੰ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ, ਮੈਂ ਉੱਥੋਂ ਭੱਜ ਕੇ ਆਪਣੀ ਜਾਨ ਬਚਾਈ।
ਉਧਰ ਇਸ ਸੰਬੰਧੀ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਲਗਭਗ 25 ਵਿਅਕਤੀਆਂ ਉੱਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਪੁਲਿਸ ਪਾਰਟੀ ਦੇ ਤੇ ਉਹ ਕੰਟਰੈਕਟਰ ਜਿਹੜੇ ਉਹਨਾਂ ਤੇ ਅਟੈਕ ਕਰ ਦਿੱਤਾ, ਜਿਸ ਕਾਫੀ ਬੰਦੇ ਜ਼ਖਮੀ ਹੋਏ ਆ। ਹੁਣ ਉਹਨਾਂ ਦੀ ਸਟੇਟਮੈਂਟ ਲੈ ਕੇ ਅਸੀਂ ਜੋ ਅਗਲੀ ਬਣਦੀ ਕਾਰਵਾਈ ਕਰ ਰਹੇ ਹਾਂ।
ਹੁਸ਼ਿਆਰਪੁਰ ਵਿੱਚ ਵਾਪਰੀ ਇਸ ਘਟਨਾ ਨੇ ਇੱਕ ਵਾਰ ਫਿਰ ਸਾਬਿਤ ਕਰ ਦਿੱਤਾ ਹੈ ਕਿ ਲੋਕਾਂ ਦਾ ਪੁਲਿਸ ਪ੍ਰਤੀ ਖੌਫ ਚੁੱਕਿਆ ਗਿਆ ਹੈ ਅਤੇ ਲੋਕ ਸ਼ਰੇਆਮ ਅਜਿਹੀਆਂ ਅਪਰਾਧਿਕ ਘਟਨਾਵਾਂ ਨੂੰ ਪੁਲਿਸ ਸਾਹਮਣੇ ਹੀ ਅੰਜਾਮ ਦੇ ਰਹੇ ਨੇ। Bureau report, Spokesman TV.